ਹਾਂਜੀ, ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਤੁਹਾਡਾ ਬਹੁਤ ਬਹੁਤ ਜ਼ਿਆਦਾ ਸਵਾਗਤ ਹੈ ਸਾਡੇ ਚੈਨਲ Punjabi Chamatkari Upay ਦੇ ਵਿੱਚ। ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਲਈ ਤਾਲੇ ਤੇ ਚਾਬੀ ਦੇ ਨਾਲ ਕੀਤਾ ਜਾਣ ਵਾਲਾ ਇੱਕ ਅਜਿਹਾ ਉਪਾਅ ਲੈ ਕੇ ਆਏ ਹਾਂ। ਇਸ ਉਪਾਅ ਨੂੰ ਕਰਨ ਦੇ ਨਾਲ ਤੁਹਾਡੇ ਘਰ ਦੇ ਜਿੰਨੇ ਵੀ ਦੁੱਖ ਤਕਲੀਫ ਨੇ ਉਹ ਦੂਰ ਹੋ ਜਾਣਗੇ ਤੇ ਤੁਹਾਡੇ ਘਰ ਦੇ ਵਿੱਚ ਸੁੱਖ ਸਮਰਿੱਧੀ ਬਣੀ ਰਹੇਗੀ। ਇਸ ਉਪਾਅ ਨੂੰ ਕਰਨ ਦੇ ਨਾਲ ਤੁਹਾਡੇ ਘਰ ਦੇ ਵਿੱਚ ਮਾਤਾ ਲਕਸ਼ਮੀ ਇਸ ਤਰ੍ਹਾਂ ਆਏਗੀ ਕਿ ਕਦੇ ਵੀ ਮੁੜ ਕੇ ਵਾਪਸ ਨਹੀਂ ਜਾਵੇਗੀ। ਤੁਹਾਡੇ ਘਰ ਦੇ ਵਿੱਚ ਮਾਤਾ ਲਕਸ਼ਮੀ ਦਾ ਵਾਸ ਹੋ ਜਾਵੇਗਾ। ਕਈ ਵਾਰ ਅਸੀਂ ਕੀ ਸੋਚਦੇ ਹਾਂ ਕਿ ਪਹਿਲਾਂ ਥੋੜ੍ਹੇ ਕੁ ਸਮੇਂ ਲਈ ਸਾਡੀ ਜ਼ਿੰਦਗੀ ਦੇ ਵਿੱਚ ਬਹੁਤ ਜ਼ਿਆਦਾ ਸੁੱਖ ਤੇ ਪੈਸਾ ਆ ਜਾਂਦਾ ਹੈ, ਥੋੜ੍ਹਾ ਸਮਾਂ ਬਿਲਕੁਲ ਠੀਕ ਰਹਿੰਦਾ, ਪਰ ਥੋੜ੍ਹੇ ਸਮੇਂ ਦੇ ਬਾਅਦ ਵਿੱਚ ਸਭ ਕੁਝ ਬਦਲ ਜਾਂਦਾ। ਸਾਡੀ ਜ਼ਿੰਦਗੀ ਦੇ ਵਿੱਚ ਦੁੱਖ ਤਕਲੀਫ ਆਉਣੇ ਸ਼ੁਰੂ ਹੋ ਜਾਂਦੇ ਨੇ ਤੇ ਸਾਡੇ ਘਰ ਦੇ ਵਿੱਚ ਪੈਸਾ ਵੀ ਬਿਲਕੁਲ ਹੀ ਨਹੀਂ ਰੁਕਦਾ। ਤੇ ਇਸ ਤਰ੍ਹਾਂ ਬਿਲਕੁਲ ਵੀ ਨਹੀਂ ਹੋਣ ਵਾਲਾ ਜਿਹੜਾ ਅਸੀਂ ਤੁਹਾਨੂੰ ਅੱਜ ਤਾਲੇ ਤੇ ਚਾਬੀ ਦਾ ਉਪਾਅ ਦੱਸਣ ਜਾ ਰਹੇ ਹਾਂ। ਜੇਕਰ ਤੁਸੀਂ ਇਸ ਉਪਾਅ ਨੂੰ ਕਰ ਲਓਗੇ ਤਾਂ ਇਸ ਤਰ੍ਹਾਂ ਦੀ ਕੋਈ ਵੀ ਮੁਸ਼ਕਲ ਪਰੇਸ਼ਾਨੀ ਨਹੀਂ ਆਵੇਗੀ। ਇਸ ਉਪਾਅ ਨੂੰ ਕਰਨ ਦੇ ਨਾਲ ਜੇਕਰ ਤੁਹਾਡੇ ਘਰ ਦੇ ਵਿੱਚ ਪੈਸਾ ਆਉਣਾ ਸ਼ੁਰੂ ਹੋ ਜਾਵੇਗਾ ਨਾ, ਤੇ ਹਮੇਸ਼ਾ ਦੇ ਲਈ ਪੈਸਾ ਹੀ ਆਵੇਗਾ। ਤੇ ਜਦੋਂ ਤੁਹਾਡੇ ਘਰ ਦੇ ਵਿੱਚ ਇਸ ਉਪਾਅ ਨੂੰ ਕਰਨ ਦੇ ਨਾਲ ਸੁੱਖ ਆਉਣੇ ਸ਼ੁਰੂ ਹੋ ਗਏ ਨਾ, ਤੇ ਹਮੇਸ਼ਾ ਸੁੱਖ ਹੀ ਆਉਣਗੇ। ਇਸ ਉਪਾਅ ਨੂੰ ਆਪਾਂ ਕਿਵੇਂ ਕਰਨਾ ਹੈ, ਕਿਸ ਤਰੀਕੇ ਦੇ ਨਾਲ ਕਰਨਾ ਹੈ, ਇਹ ਸਾਰੀ ਜਾਣਕਾਰੀ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਨੂੰ ਦੱਸਾਂਗੇ। ਵੀਡੀਓ ਨੂੰ ਐਂਡ ਤੇ ਤੱਕ ਜ਼ਰੂਰ ਦੇਖਿਓ ਤੇ ਜੇਕਰ ਤੁਹਾਨੂੰ ਸਾਡੀਆਂ ਇਸ ਤਰ੍ਹਾਂ ਦੀਆਂ ਵੀਡੀਓ ਚੰਗੀਆਂ ਲੱਗਦੀਆਂ ਨੇ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ। ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਕਰਿਆ ਕਰੋ। ਕਮੈਂਟ ਬਾਕਸ ਦੇ ਵਿੱਚ ਪਰਮਾਤਮਾ ਦਾ ਨਾਮ ਲੈ ਕੇ ਵਾਹਿਗੁਰੂ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਲੈ ਕੇ ਆਪਣੀ ਹਾਜ਼ਰੀ ਜ਼ਰੂਰ ਲਗਵਾਇਆ ਕਰੋ ਜੀ। ਇਸੇ ਤਰ੍ਹਾਂ ਸਭ ਤੋਂ ਪਹਿਲਾਂ ਉਪਾਅ ਕਰਨ ਤੋਂ ਅਸੀਂ ਤੁਹਾਨੂੰ ਇਹ ਦੱਸ ਦਿੰਦੇ ਹਾਂ, ਜਿਹੜਾ ਕਿ ਤਾਲਾ ਹੁੰਦਾ ਹੈ ਨਾ, ਇਹ ਰਾਹੂ ਦਾ ਕਾਰਕ ਹੁੰਦਾ ਹੈ ਤੇ ਜਿਹੜੀ ਚਾਬੀ ਹੁੰਦੀ ਹੈ ਇਹ ਬੁੱਧ ਦਾ ਹੁੰਦਾ ਹੈ। ਇਸੇ ਤਰ੍ਹਾਂ ਅਸੀਂ ਬੁੱਧ ਨੂੰ ਪੈਸਾ, ਰੁਪਇਆ ਤੇ ਧਨ ਦੇ ਨਾਲ ਵੀ ਗਿਣ ਸਕਦੇ ਹਾਂ। ਇਸ ਦੇ ਨਾਲ ਨਾਲ ਤੁਹਾਨੂੰ ਇਹ ਵੀ ਦੱਸ ਦਿੰਦੇ ਹਾਂ ਕਿ ਜਿਹੜੀ ਤੁਹਾਡੀ ਘਰ ਦੀ ਚਾਬੀ ਹੁੰਦੀ ਹੈ, ਕਿਸੇ ਵੀ ਤਰ੍ਹਾਂ ਦੀ ਚਾਬੀ ਜਾਂ ਫਿਰ ਤੁਹਾਡੇ ਘਰ ਦੀ ਜਿਹੜੀ ਚਾਬੀ ਹੁੰਦੀ ਹੈ ਨਾ, ਉਸ ਨੂੰ ਰੱਖਣ ਦੇ ਸਮੇਂ ਤੁਸੀਂ ਇਸ ਗੱਲ ਦਾ ਧਿਆਨ ਰੱਖਣਾ ਕਿ ਉਸ ਨੂੰ ਹਮੇਸ਼ਾ ਉੱਤਰ ਦਿਸ਼ਾ ਦੇ ਵਿੱਚ ਹੀ ਰੱਖਣਾ ਚਾਹੀਦਾ ਹੈ। ਤੇ ਜਿਵੇਂ ਹੁਣ ਕਈ ਲੋਕ ਇਹ ਸੋਚਣਗੇ ਕਿ ਅਸੀਂ ਆਪਣੇ ਘਰ ਦੀ ਚਾਬੀ ਨੂੰ ਉੱਤਰ ਦਿਸ਼ਾ ਦੇ ਵਿੱਚ ਕਿਵੇਂ ਰੱਖੀਏ। ਜਦੋਂ ਅਸੀਂ ਇਹ ਛੋਟੀਆਂ-ਛੋਟੀਆਂ ਗੱਲਾਂ ਨੂੰ ਅਸੀਂ ਧਿਆਨ ਦੇ ਵਿੱਚ ਨਹੀਂ ਰੱਖਦੇ, ਇਹਨਾਂ ਤੇ ਅਸੀਂ ਧਿਆਨ ਨਹੀਂ ਦਿੰਦੇ, ਤਾਂ ਸਾਡੇ ਅੱਗੇ ਆਉਣ ਵਾਲੀ ਜ਼ਿੰਦਗੀ ਦੇ ਵਿੱਚ ਇਹ ਵੱਡੀਆਂ-ਵੱਡੀਆਂ ਮੁਸ਼ਕਲਾਂ ਖੜੀਆਂ ਕਰ ਦਿੰਦੀਆਂ ਨੇ।
ਇਹ ਤਾਂ ਇੱਕ ਸਿੰਪਲ ਜਿਹੀ ਗੱਲ ਏ, ਜੇਕਰ ਤੁਸੀਂ ਉੱਤਰ ਦਿਸ਼ਾ ਵਿੱਚ ਨਹੀਂ ਰੱਖ ਸਕਦੇ ਤਾਂ ਤੁਸੀਂ ਆਪਣੇ ਘਰ ਦੀ ਜਿਹੜੀ ਪੱਛਮ ਦਿਸ਼ਾ ਹੈ ਨਾ, ਉਸ ਦੇ ਵਿੱਚ ਰੱਖ ਸਕਦੇ, ਕਿਉਂਕਿ ਜਿਹੜੀ ਚਾਬੀ ਹੁੰਦੀ ਹੈ ਬੁੱਧ ਦਾ ਕਾਰਕ ਹੁੰਦੀ ਹੈ। ਇਸ ਕਰਕੇ ਜਿਵੇਂ ਅਸੀਂ ਤੁਹਾਨੂੰ ਦੱਸ ਦਿੱਤਾ ਕਿ ਇਸ ਦੇ ਨਾਲ ਸਾਡੇ ਘਰ ਦੇ ਵਿੱਚ ਸੁੱਖ ਸਮਰਿੱਧੀ ਬਣੀ ਰਹਿੰਦੀ ਹੈ ਤੇ ਖੁਸ਼ੀ ਆਉਂਦੀ। ਇਹ ਤਾਂ ਛੋਟੇ-ਛੋਟੇ ਟਿਪਸ ਨੇ ਜੋ ਅਸੀਂ ਤੁਹਾਨੂੰ ਦੱਸ ਰਹੇ ਹਾਂ ਕਿ ਜੇਕਰ ਤੁਸੀਂ ਇਹ ਕਰ ਲਓਗੇ ਨਾ ਛੋਟੇ-ਛੋਟੇ ਟਿਪਸ, ਤੇ ਇਸ ਦੇ ਨਾਲ ਵੀ ਤੁਹਾਡੇ ਘਰ ਦੇ ਵਿੱਚ ਪੈਸਾ ਆਉਣਾ ਸ਼ੁਰੂ ਹੋ ਜਾਵੇਗਾ। ਜੋ ਉਪਾਅ ਉਹ ਤਾਂ ਅਸੀਂ ਅੱਗੇ ਤੁਹਾਨੂੰ ਵੀਡੀਓ ਦੇ ਵਿੱਚ ਦੱਸਣ ਵਾਲੇ ਹਾਂ। ਇਸੇ ਤਰ੍ਹਾਂ ਸਭ ਤੋਂ ਪਹਿਲਾਂ ਤਾਂ ਤੁਹਾਨੂੰ ਇਹ ਦੱਸ ਦਿੰਦੇ ਹਾਂ, ਭਾਵੇਂ ਤੁਸੀਂ ਘਰ ਦੇ ਵਿੱਚ ਰਹਿੰਦੇ ਹੋ, ਕਿਤੇ ਨਹੀਂ ਵੀ ਜਾ ਰਹੇ ਹੁੰਦੇ, ਫਿਰ ਵੀ ਤੁਸੀਂ ਜਿਵੇਂ ਆਪਾਂ ਜਾਂਦੇ ਸਮੇਂ ਆਪਣੇ ਘਰ ਨੂੰ ਤਾਲਾ ਲਗਾ ਕੇ ਜਾਂਦੇ ਹਾਂ ਨਾ, ਜੇਕਰ ਅਸੀਂ ਕਿਤੇ ਨਹੀਂ ਵੀ ਜਾ ਰਹੇ, ਘਰ ਦੇ ਵਿੱਚ ਰਹਿੰਦੇ ਹਾਂ, ਤਾਂ ਵੀ ਤੁਸੀਂ ਆਪਣੇ ਘਰ ਦੇ ਵਿੱਚ ਇੱਕ ਤਾਲਾ ਜ਼ਰੂਰ ਲਗਾ ਕੇ ਰੱਖੋ। ਤੇ ਜਿਹੜੇ ਘਰ ਦੇ ਵਿੱਚ ਇਸ ਤਰ੍ਹਾਂ ਤਾਲਾ ਲਗਾ ਕੇ ਰੱਖਿਆ ਹੁੰਦਾ ਹੈ ਨਾ, ਤੁਸੀਂ ਇੱਕ ਗੱਲ ਦਾ ਹਮੇਸ਼ਾ ਧਿਆਨ ਰੱਖਿਆ ਕਰੋ ਕਿ ਉਸ ਘਰ ਦੇ ਵਿੱਚ ਮਾਤਾ ਲਕਸ਼ਮੀ ਕਦੇ ਵੀ ਵਾਸ ਨਹੀਂ ਕਰਦੀ, ਕਿਉਂਕਿ ਤਾਲਾ ਲੱਗਿਆ ਦੇਖ ਕੇ ਮਾਤਾ ਲਕਸ਼ਮੀ ਵਾਪਸ ਮੁੜ ਜਾਂਦੀ ਹੈ। ਇਹ ਸੁਣ ਕੇ ਤੁਹਾਨੂੰ ਵੀ ਆਪਣੇ ਆਪ ਹੀ ਪਤਾ ਲੱਗਣਾ ਸ਼ੁਰੂ ਹੋਇਆ ਹੋ ਗਿਆ ਹੋਵੇਗਾ ਕਿ ਅਚਾਨਕ ਅਸੀਂ ਵੀ ਇਸ ਤਰੀਕੇ ਦੇ ਨਾਲ ਕਰਦੇ ਹਾਂ, ਕਿਉਂਕਿ ਬਹੁਤ ਸਾਰੇ ਲੋਕ ਇਸ ਤਰੀਕੇ ਦੇ ਨਾਲ ਅਜਿਹੀਆਂ ਗਲਤੀਆਂ ਅਕਸਰ ਹੀ ਕਰਦੇ ਰਹਿੰਦੇ ਨੇ, ਜੋ ਕਿ ਬਹੁਤ ਹੀ ਜ਼ਿਆਦਾ ਗਲਤ ਗੱਲ ਹੈ। ਇਹੀ ਛੋਟੀਆਂ-ਛੋਟੀਆਂ ਪਰੇਸ਼ਾਨੀਆਂ ਨੇ ਨਾ ਜਿਹੜੀਆਂ ਸਾਡੇ ਲਈ ਵੱਡੀਆਂ-ਵੱਡੀਆਂ ਮੁਸ਼ਕਲਾਂ ਨੂੰ ਖੜੀਆਂ ਕਰ ਦਿੰਦੀਆਂ ਨੇ, ਤੇ ਇਹੀ ਮੇਨ ਕਾਰਨ ਹੁੰਦੇ ਨੇ ਜੋ ਕਿ ਸਾਡੇ ਦੁੱਖ ਦਾ ਕਾਰਨ ਬਣ ਜਾਂਦੇ ਨੇ, ਜੋ ਕਿ ਸਾਨੂੰ ਸਮਝ ਦੇ ਵਿੱਚ ਨਹੀਂ ਆਉਂਦਾ। ਇਸ ਕਰਕੇ ਜੇਕਰ ਤੁਸੀਂ ਘਰ ਤੋਂ ਬਾਹਰ ਨਹੀਂ ਵੀ ਗਏ ਹੋ ਤਾਂ ਤੁਸੀਂ ਉਸ ਤਾਲੇ ਨੂੰ ਬੰਦ ਕਰਕੇ ਲਟਕਾਇਆ ਹੋਇਆ ਹੈ, ਤੇ ਜਿਸ ਕਰਕੇ ਮਾਤਾ ਲਕਸ਼ਮੀ ਤੁਹਾਡੇ ਘਰ ਦੇ ਬਾਹਰ ਤੋਂ ਹੀ ਵਾਪਸ ਮੁੜ ਜਾਂਦੀ ਹੈ। ਤੁਹਾਡੇ ਘਰ ਦੇ ਵਿੱਚ ਮਾਤਾ ਲਕਸ਼ਮੀ ਕਦੇ ਵੀ ਪ੍ਰਵੇਸ਼ ਨਹੀਂ ਕਰਦੀ। ਤੇ ਇਸ ਕਰਕੇ ਤੁਹਾਨੂੰ ਦੱਸ ਦਿੰਦੇ ਆ ਕਿ ਇਹ ਵੀ ਗਲਤੀ ਤੁਸੀਂ ਭੁੱਲ ਕੇ ਕਦੇ ਵੀ ਨਹੀਂ ਕਰਨੀ। ਤੇ ਇਸ ਦੇ ਨਾਲ ਨਾਲ ਹੁਣ ਤੁਹਾਨੂੰ ਅਸੀਂ ਦੱਸ ਦਿੰਦੇ ਆ ਕਿ ਅਸੀਂ ਤਾਲੇ ਦੀ ਚਾਬੀ ਕਿਸ ਸਮੇਂ ਖਰੀਦ ਕੇ ਲੈ ਕੇ ਆਉਣੇ ਆ। ਅਸੀਂ ਚਾਬੀ ਉਸ ਸਮੇਂ ਵੀ ਖਰੀਦ ਕੇ ਲੈ ਕੇ ਆਉਣੇ ਆ ਕਿ ਜਦੋਂ ਅਸੀਂ ਦੀਵਾਲੀ ਦੇ ਸਮੇਂ ਮਾਂ ਲਕਸ਼ਮੀ ਜੀ ਦੀ ਪੂਜਾ ਕਰਨੀ ਹੁੰਦੀ ਹੈ, ਕਿਉਂਕਿ ਜਿਹੜੀ ਚਾਬੀ ਹੁੰਦੀ ਹੈ ਨਾ, ਉਹ ਮਾਤਾ ਲਕਸ਼ਮੀ ਜੀ ਹੀ ਹੁੰਦੀ ਹੈ, ਸਾਡਾ ਧਨ ਦੌਲਤ ਹੁੰਦੀ ਹੈ। ਤੇ ਇਸੇ ਤਰ੍ਹਾਂ ਜੇਕਰ ਹੋ ਸਕਦਾ ਤੁਸੀਂ ਕੀ ਕਰਨਾ ਹੈ ਕਿ ਆਪਣੇ ਘਰ ਦੇ ਵਿੱਚ ਇੱਕ ਚਾਂਦੀ ਦੀ ਚਾਬੀ ਖਰੀਦ ਕੇ ਲਿਆ ਸਕਦੇ। ਇਸੇ ਤਰ੍ਹਾਂ ਜੇਕਰ ਤੁਹਾਡੀ ਸਮਰੱਥਾ ਹੈਗੀ ਹੈ ਤਾਂ ਤੁਸੀਂ, ਤੁਹਾਡੀ ਪਹੁੰਚ ਹੈਗੀ ਹੈ ਤਾਂ ਤੁਸੀਂ ਚਾਂਦੀ ਦੀ ਚਾਬੀ ਖਰੀਦ ਕੇ ਲਿਆ ਸਕਦੇ ਹੋ। ਜੇਕਰ ਨਹੀਂ ਲਿਆ ਸਕਦੇ, ਲੋਹੇ ਦੀ ਜਾਂ ਫਿਰ ਪਿੱਤਲ ਦੀ ਜਾਂ ਫਿਰ ਤਾਂਬੇ ਦੀ ਚਾਬੀ ਵੀ ਆਉਂਦੀ ਹੈ, ਤੁਸੀਂ ਉਸ ਦਾ ਵੀ ਇਸਤੇਮਾਲ ਕਰ ਸਕਦੇ।
ਕਹਿਣ ਦਾ ਭਾਵ ਇਹੀ ਹੈ ਕਿ ਕੋਈ ਵੀ ਕਿਸੇ ਵੀ ਤਰ੍ਹਾਂ ਦੀ ਤੁਸੀਂ ਚਾਬੀ ਖਰੀਦ ਸਕਦੇ ਹੋ ਤੇ ਖਰੀਦ ਕੇ ਲਿਆ ਕੇ ਉਸ ਨੂੰ ਤੇ ਇਸ ਚਾਬੀ ਨੂੰ ਖਰੀਦ ਕੇ ਲਿਆ ਕੇ ਤੁਸੀਂ ਮਾਤਾ ਲਕਸ਼ਮੀ ਜੀ ਦੀ ਤਸਵੀਰ ਤੇ ਅੱਗੇ ਰੱਖ ਦੇਣਾ। ਤੇ ਇਸ ਚਾਬੀ ਨੂੰ ਤੁਸੀਂ ਕਦੋਂ ਕਿਹੜੇ ਦਿਨ ਖਰੀਦਣਾ ਹੈ? ਇਸ ਚਾਬੀ ਨੂੰ ਤੁਸੀਂ ਸ਼ੁੱਕਰਵਾਰ ਦੇ ਦਿਨ ਖਰੀਦਣਾ ਹੈ। ਇਸੇ ਤਰ੍ਹਾਂ ਸ਼ੁੱਕਰਵਾਰ ਦੇ ਦਿਨ ਉਹ ਚਾਬੀ ਮਾਤਾ ਲਕਸ਼ਮੀ ਜੀ ਦੇ ਅੱਗੇ ਪੂਰਾ ਦਿਨ ਤੁਸੀਂ ਪਈ ਰਹਿਣ ਦੇਣੀ ਹੈ ਤੇ ਸ਼ਨੀਵਾਰ ਦੇ ਦਿਨ ਨੂੰ, ਸ਼ੁੱਕਰਵਾਰ ਤਾਂ ਤੁਸੀਂ ਸਵੇਰੇ ਰੱਖਣੀ ਹੈ ਤੇ ਸਾਰਾ ਦਿਨ ਰਾਤ ਪਈ ਰਹਿਣ ਦੇਣੀ ਹੈ ਤੇ ਸ਼ਨੀਵਾਰ ਦੇ ਦਿਨ ਉਸ ਚਾਬੀ ਨੂੰ ਤੁਸੀਂ ਲਾਲ ਧਾਗੇ ਦੇ ਵਿੱਚ ਪਰੋ ਕੇ, ਕਹਿਣ ਦਾ ਭਾਵ ਕਿ ਉਸ ਚਾਬੀ ਦੇ ਵਿੱਚ ਤੁਸੀਂ ਲਾਲ ਧਾਗਾ ਪਾ ਕੇ ਉਸ ਨੂੰ ਤੁਸੀਂ ਆਪਣੇ ਗਲ ਦੇ ਵਿੱਚ ਪਾ ਲੈਣਾ। ਇਸ ਤਰ੍ਹਾਂ ਕਰਨ ਦੇ ਨਾਲ ਤੁਹਾਡੀਆਂ ਅੱਖਾਂ ਦੇ ਸਾਹਮਣੇ ਤੁਹਾਡੇ ਘਰ ਦੇ ਵਿੱਚ ਚਮਤਕਾਰ ਹੋਣੇ ਸ਼ੁਰੂ ਹੋ ਜਾਣਗੇ। ਤੁਹਾਡੇ ਘਰ ਦੇ ਵਿੱਚ ਜਿੰਨੀਆਂ ਵੀ ਪ੍ਰੋਬਲਮ ਤੇ ਮੁਸ਼ਕਲਾਂ ਹੋਣਗੀਆਂ ਨਾ, ਉਹ ਸਾਰੀਆਂ ਦੂਰ ਹੋ ਜਾਣਗੀਆਂ, ਕਿਉਂਕਿ ਮਾਤਾ ਲਕਸ਼ਮੀ ਜੀ ਦਾ ਜਿਸ ਘਰ ਤੇ ਵਾਸਤੇ ਜਿਸ ਘਰ ਤੇ ਮਾਤਾ ਲਕਸ਼ਮੀ ਲਕਸ਼ਮੀ ਜੀ ਦੀ ਕਿਰਪਾ ਹੋ ਜਾਂਦੀ ਹੈ ਨਾ, ਉਸ ਘਰ ਦੇ ਵਿੱਚ ਕਦੇ ਵੀ ਦੁੱਖ ਤਕਲੀਫ ਨਹੀਂ ਆਉਂਦੇ। ਸੋ ਇਸੇ ਤਰ੍ਹਾਂ ਹੁਣ ਗੱਲ ਕਰਦੇ ਹਾਂ ਮੇਨ ਉਪਾਅ ਦੀ। ਮੇਨ ਉਪਾਅ ਨੂੰ ਕਰਨ ਦੇ ਲਈ ਤੁਸੀਂ ਕੀ ਕਰਨਾ ਹੈ ਕਿ ਇੱਕ ਤਾਲਾ ਤੇ ਚਾਬੀ ਖਰੀਦ ਕੇ ਲੈ ਕੇ ਆਉਣਾ ਹੈ ਤੇ ਤੁਸੀਂ ਸ਼ੁੱਕਰਵਾਰ ਦੇ ਦਿਨ ਹੀ ਖਰੀਦ ਕੇ ਲੈ ਕੇ ਆਉਣਾ ਹੈ ਤੇ ਤੁਸੀਂ ਉਸ ਨੂੰ ਬਿਲਕੁਲ ਵੀ ਖੋਲ੍ਹਣਾ ਨਹੀਂ। ਜਿਸੇ ਤਰ੍ਹਾਂ ਤੁਸੀਂ ਲੈ ਕੇ ਆਓਗੇ, ਉਸੇ ਤਰ੍ਹਾਂ ਤੁਸੀਂ ਮਾਤਾ ਲਕਸ਼ਮੀ ਜੀ ਦੀ ਫੋਟੋ ਤੇ ਲਿਆ ਕੇ ਰੱਖ ਦੇਣਾ। ਤੇ ਜਿਵੇਂ ਹੀ ਸ਼ਾਮ ਹੋ ਜਾਂਦੀ ਹੈ, ਤੁਸੀਂ ਆਪਣਾ ਨਹਾ ਧੋ ਕੇ ਇਸ਼ਨਾਨ ਕਰਕੇ ਤੁਸੀਂ ਕਿਸੇ ਮੰਦਰ ਜਾਂ ਫਿਰ ਕਿਸੇ ਵੀ ਧਾਰਮਿਕ ਸਥਾਨ ਤੇ ਤੁਸੀਂ ਚਲੇ ਜਾਣਾ। ਇਹ ਤਾਲਾ ਚਾਬੀ ਨੂੰ ਵੀ ਤੁਸੀਂ ਨਾਲ ਲੈ ਕੇ ਜਾਣਾ ਹੈ ਤੇ ਇਹ ਜਿਹੜਾ ਉਪਾਅ ਨਾ, ਇਹ ਤੁਸੀਂ ਗੁਪਤ ਉਪਾਅ ਗੁਪਤ ਤਰੀਕੇ ਦੇ ਨਾਲ ਕਰਨਾ ਹੈ, ਕਿਸੇ ਨੂੰ ਵੀ ਪਤਾ ਨਹੀਂ ਲੱਗਣ ਦੇਣਾ ਇਸ ਉਪਾਅ ਨੂੰ ਕਰਦੇ ਸਮੇਂ। ਇਸੇ ਤਰ੍ਹਾਂ ਜਿਹੜੇ ਵੀ ਤੁਸੀਂ ਧਾਰਮਿਕ ਸਥਾਨ ਤੇ ਜਾਓਗੇ ਤਾਲਾ ਚਾਬੀ ਲੈ ਕੇ, ਉੱਥੇ ਤੁਸੀਂ ਮੱਥਾ ਟੇਕ ਕੇ ਉਸ ਤਾਲੇ ਚਾਬੀ ਨੂੰ ਚੁੱਪ ਕਰਕੇ ਰੱਖ ਕੇ ਆ ਜਾਣਾ, ਵਾਪਸ ਮੁੜ ਆਉਣਾ ਹੈ, ਪਰ ਪਿੱਛੇ ਮੁੜ ਕੇ ਬਿਲਕੁਲ ਵੀ ਤੁਸੀਂ ਨਹੀਂ ਦੇਖਣਾ। ਤੇ ਘਰ ਆ ਕੇ ਤੁਸੀਂ ਆਪਣਾ ਨਹਾ ਧੋ ਕੇ ਤੇ ਤੁਸੀਂ ਆਪਣੇ ਕੰਮ ਕਰਨੇ ਸ਼ੁਰੂ ਕਰ ਦੇਣਗੇ ਤੇ ਉਸ ਦਿਨ ਤੋਂ ਤੁਸੀਂ ਗਿਣਤੀ ਕਰਨੀ ਸ਼ੁਰੂ ਕਰ ਦੇਣੀ ਹੈ। ਇਸੇ ਤਰ੍ਹਾਂ ਜਿਹੜੇ ਵੀ ਧਾਰਮਿਕ ਸਥਾਨ ਤੇ ਤੁਸੀਂ ਇਹ ਤਾਲਾ ਚਾਬੀ ਰੱਖ ਕੇ ਆਏ ਹੋਵੋਗੇ ਨਾ, ਉੱਥੇ ਜਿਹੜਾ ਵੀ ਕੋਈ ਗੁਰੂ ਗੁਰਦੁਆਰਾ ਸਾਹਿਬ ਕੋਈ ਗ੍ਰੰਥੀ ਹੋਏਗਾ ਜਾਂ ਫਿਰ ਮੰਦਰ ਦੇ ਵਿੱਚ ਕੋਈ ਪੰਡਤ ਹੋਏਗਾ ਜਾਂ ਫਿਰ ਕੋਈ ਹੋਰ ਵੀ ਵਿਅਕਤੀ, ਉੱਥੇ ਜਿਵੇਂ ਹੀ ਤੁਹਾਡੇ ਰੱਖੇ ਹੋਏ ਤਾਲੇ ਨੂੰ ਖੋਲ੍ਹੇਗਾ, ਉਸੇ ਤਰ੍ਹਾਂ ਹੀ ਤੁਹਾਡੀ ਸੁੱਤੀ ਹੋਈ ਕਿਸਮਤ ਖੁੱਲ੍ਹ ਜਾਵੇਗੀ। ਤੁਹਾਡੇ ਘਰ ਦੇ ਵਿੱਚ ਜਿੰਨੇ ਵੀ ਰੁਕੇ ਹੋਏ ਕੰਮ ਨੇ ਨਾ, ਉਹ ਚੱਲਣੇ ਸ਼ੁਰੂ ਹੋ ਜਾਣਗੇ। ਤੇ ਜਿਹੜੇ ਲੋਕ ਕਹਿੰਦੇ ਆ ਨਾ ਸਾਡੇ ਘਰ ਦੇ ਵਿੱਚ ਹਰ ਵੇਲੇ ਲੜਾਈ ਕਲੇਸ਼ ਰਹਿੰਦਾ, ਸਾਡੇ ਘਰ ਦੇ ਵਿੱਚ ਦੁੱਖ ਤਕਲੀਫ ਬਹੁਤ ਜ਼ਿਆਦਾ ਵੱਧ ਗਏ ਨੇ, ਉਹਨਾਂ ਦੇ ਦੁੱਖ ਤਕਲੀਫ ਦੂਰ ਹੋਣਗੇ, ਲੜਾਈ ਕਲੇਸ਼ ਦੂਰ ਹੋਣਗੇ। ਉਹਨਾਂ ਦੇ ਘਰ ਦੇ ਵਿੱਚ ਕਦੇ ਵੀ ਕਿਸੇ ਚੀਜ਼ ਦੀ ਕਮੀ ਨਹੀਂ ਰਹੇਗੀ, ਹਮੇਸ਼ਾ ਸੁੱਖ ਸਮਰਿੱਧੀ ਬਣੀ ਰਹੇਗੀ। ਸੋ ਇਸੇ ਤਰ੍ਹਾਂ ਇਸ ਦੇ ਨਾਲ ਨਾਲ ਕਈ ਲੋਕਾਂ ਦੇ ਮਨ ਦੇ ਵਿੱਚ ਇਹ ਵੀ ਸਵਾਲ ਆਉਂਦਾ ਹੋਵੇਗਾ ਕਿ ਜਿਹੜਾ ਵੀ ਜਾਂ ਤਾਂ ਮੰਦਰ ਦਾ ਪੁਜਾਰੀ ਜਾਂ ਕੋਈ ਵੀ ਵਿਅਕਤੀ ਜਿਹੜਾ ਤਾਲਾ ਖੋਲ੍ਹੇਗਾ, ਕਿ ਉਸ ਦੇ ਉੱਪਰ ਇਸ ਚੀਜ਼ ਦਾ ਕੋਈ ਮਾੜਾ ਪ੍ਰਭਾਵ ਵੀ ਪਵੇਗਾ? ਤਾਂ ਤੁਹਾਨੂੰ ਦੱਸ ਦਈਏ ਕਿ ਇਸ ਤਰ੍ਹਾਂ ਕੁਝ ਵੀ ਨਹੀਂ ਹੁੰਦਾ। ਬਾਕੀ ਸਾਡੇ ਚੈਨਲ ਤੇ ਜਿੰਨੇ ਵੀ ਉਪਾਅ ਦੱਸੇ ਜਾਂਦੇ ਨੇ, ਉਹਨਾਂ ਦਾ ਕਿਸੇ ਦੇ ਉੱਪਰ ਕੋਈ ਵੀ ਮਾੜਾ ਪ੍ਰਭਾਵ ਨਹੀਂ ਪੈਂਦਾ। ਅਸੀਂ ਇਸ ਤਰ੍ਹਾਂ ਦੇ ਤੁਹਾਨੂੰ ਉਪਾਅ ਨਹੀਂ ਦੱਸਦੇ ਜਿਸ ਦੇ ਨਾਲ ਕਿਸੇ ਦਾ ਵੀ ਕੁਝ ਨੁਕਸਾਨ ਹੋਵੇ। ਦੂਸਰੀ ਗੱਲ ਤੁਹਾਨੂੰ ਇਹ ਵੀ ਸਮਝਾ ਦਿੰਦੇ ਹਾਂ ਕਿ ਉਸ ਦੇ ਉੱਪਰ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਮਾੜਾ ਪ੍ਰਭਾਵ ਨਹੀਂ ਹੋਵੇਗਾ। ਉਹ ਕਿਵੇਂ ਕਿ ਜਿਵੇਂ ਆਪਾਂ ਜਾਣਦੇ ਹਾਂ ਕਿ ਤਾਲਾ ਚਾਬੀ ਕੌਣ ਖਰੀਦ ਕੇ ਲੈ ਕੇ ਆਇਆ ਏ। ਜਿਵੇਂ ਕਿ ਤੁਸੀਂ ਤਾਲਾ ਚਾਬੀ ਖਰੀਦ ਕੇ ਲੈ ਕੇ ਆਏ ਹੋ ਤੇ ਹੱਥ ਵੀ ਤੁਹਾਡੇ ਲੱਗੇ ਨੇ, ਤੇ ਇਸ ਕਰਕੇ ਤੁਸੀਂ ਹੀ ਉਹ ਟੋਟਕਾ ਕਰਕੇ ਆਏ ਹੋ ਨਾ। ਤੇ ਜਿਹੜਾ ਵੀ ਵਿਅਕਤੀ ਉਸ ਨੂੰ ਖੋਲ੍ਹੇਗਾ, ਨਾ ਤੇ ਉਸਨੇ ਖਰੀਦਿਆ, ਨਾ ਉਹ ਟੋਟਕਾ ਕਰਕੇ ਆਇਆ, ਨਾ ਉਸ ਦੇ ਹੱਥ ਲੱਗੇ ਸੀ ਪਹਿਲਾਂ। ਬਸ ਉਸਨੇ ਤਾਂ ਤੁਹਾਡੇ ਬੰਦ ਤਾਲੇ ਨੂੰ ਖੋਲ੍ਹਿਆ ਹੈ ਕਿ ਜਿਵੇਂ ਪਰਮਾਤਮਾ ਦਾ ਇੱਕ ਰੂਪ ਧਾਰਨ ਕਰਕੇ ਤੁਹਾਡੇ ਬੰਦ ਤਾਲੇ ਨੂੰ ਖੋਲ੍ਹ ਦਿੱਤਾ ਹੈ। ਇਸੇ ਤਰ੍ਹਾਂ ਪਰਮਾਤਮਾ ਕੋਈ ਨਾ ਕੋਈ ਹੀਲਾ ਵਸੀਲਾ ਬਣਾ ਕੇ ਭੇਜਦਾ। ਇਸੇ ਤਰ੍ਹਾਂ ਪਰਮਾਤਮਾ ਹੀਲਾ ਵਸੀਲਾ ਬਣਾ ਕੇ ਭੇਜਿਆ ਤੇ ਉਹ ਤੁਹਾਡਾ ਬੰਦ ਤਾਲਾ ਹੈ ਜਿਹੜਾ ਖੁੱਲ੍ਹ ਚੁੱਕਿਆ। ਇਸੇ ਤਰ੍ਹਾਂ ਤੁਸੀਂ ਦੇਖੋਗੇ ਕਿ ਜਿਸ ਦਿਨ ਕੋਈ ਵੀ ਵਿਅਕਤੀ ਤੁਹਾਡਾ ਉਹ ਤਾਲਾ ਖੋਲ੍ਹ ਦੇਵੇਗਾ, ਉਸੇ ਦਿਨ ਤੋਂ ਤੁਹਾਡੀ ਜਿਹੜੀ ਕਿਸਮਤ ਹੈ ਨਾ, ਉਹ ਬਦਲ ਜਾਵੇਗੀ। ਇਸ ਤੋਂ ਇਲਾਵਾ ਕਈ ਲੋਕ ਇਸ ਤਰ੍ਹਾਂ ਦੇ ਹੁੰਦੇ ਨੇ ਜਿਨ੍ਹਾਂ ਦਾ ਇਹ ਕਹਿਣਾ ਹੁੰਦਾ ਹੈ ਕਿ ਅਸੀਂ ਇਸ ਤਰ੍ਹਾਂ ਦਾ ਉਪਾਅ ਧਾਰਮਿਕ ਸਥਾਨ ਤੇ ਨਹੀਂ ਕਰ ਸਕਦੇ। ਕਹਿਣ ਦਾ ਭਾਵ ਕਿ ਅਸੀਂ ਧਾਰਮਿਕ ਸਥਾਨ ਤੇ ਨਹੀਂ ਜਾ ਸਕਦੇ। ਉਹਨਾਂ ਦੇ ਲਈ ਅਸੀਂ ਇੱਕ ਅਲੱਗ ਤੋਂ ਉਪਾਅ ਤੁਹਾਨੂੰ ਦੱਸਣ ਜਾ ਰਹੇ ਹਾਂ। ਤੇ ਜਦੋਂ ਤੁਸੀਂ ਇਹ ਵੀ ਉਪਾਅ ਕਰ ਲਓਗੇ ਨਾ, ਇੱਕ ਬੈਸਟ ਉਪਾਅ ਤੁਹਾਡੇ ਘਰ ਦੀ ਦਲਿੱਦਰਤਾ ਤੇ ਗਰੀਬੀ ਨੂੰ ਦੂਰ ਕਰਨ ਦਾ। ਵੈਸੇ ਉਹ ਉਪਾਅ ਵੀ ਬਹੁਤ ਵਧੀਆ, ਪਰ ਇਸ ਉਪਾਅ ਨੂੰ ਵੀ ਕਰ ਲਓਗੇ ਤੇ ਇਹ ਵੀ ਤੁਹਾਡੇ ਘਰ ਦੀ ਸਾਰੀ ਗਰੀਬੀ ਨੂੰ ਦੂਰ ਕਰਕੇ ਰੱਖ ਦੇਵੇਗਾ। ਇਸੇ ਤਰ੍ਹਾਂ ਤੁਸੀਂ ਸ਼ੁੱਕਰਵਾਰ ਦੇ ਦਿਨ ਹੀ ਤਾਲਾ ਖਰੀਦ ਕੇ ਲੈ ਕੇ ਆਉਣਾ ਇਸ ਉਪਾਅ ਨੂੰ ਕਰਨ ਦੇ ਲਈ, ਤੇ ਉਸ ਨੂੰ ਤੁਸੀਂ ਰਾਤ ਦੇ ਸਮੇਂ ਆਪਣੇ ਸਰ੍ਹਾਣੇ ਦੇ ਥੱਲੇ ਰੱਖ ਕੇ ਤੁਸੀਂ ਸੌਂ ਜਾਣਾ। ਕੁਝ ਵੀ ਨਹੀਂ ਤੁਸੀਂ ਕਰਨਾ, ਨਾ ਹੀ ਤੁਸੀਂ ਤਾਲੇ ਦੇ ਨਾਲ ਕੋਈ ਛੇੜਛਾੜ ਕਰਨੀ, ਨਾ ਹੀ ਉਸ ਨੂੰ ਖੋਲ੍ਹਣਾ ਹੈ। ਇਸੇ ਤਰ੍ਹਾਂ ਸਾਰੀ ਰਾਤ ਸੌਣ ਤੋਂ ਬਾਅਦ ਅਗਲੇ ਦਿਨ ਸਵੇਰੇ ਤੁਸੀਂ ਉੱਠ ਕੇ ਤੁਸੀਂ ਕੀ ਕਰਨਾ ਹੈ ਕਿ ਤੁਹਾਡੇ ਘਰ ਦਾ ਵਿੱਚ ਸਵੇਰੇ ਉੱਠ ਕੇ ਤੇ ਤੁਹਾਡੇ ਘਰ ਦੇ ਵਿੱਚ ਕੋਈ ਵੀ ਛੋਟਾ ਬੱਚਾ ਹੋਵੇਗਾ, ਜਿਵੇਂ ਆਪਣੇ ਘਰ ਦੇ ਵਿੱਚ ਛੋਟੇ ਬੱਚੇ ਹੁੰਦੇ ਨੇ ਜੋ ਕਿ ਖੇਡਦੇ ਹੁੰਦੇ ਆ, ਜਿਸ ਦੇ ਵਿੱਚ ਕੰਨਿਆ ਵੀ ਹੋ ਸਕਦੀ ਹੈ ਤੇ ਜਾਂ ਫਿਰ ਕੋਈ ਹੋਰ ਛੋਟਾ ਬੱਚਾ ਹੋ ਸਕਦਾ ਏ। ਤੇ ਉਹ ਬੱਚਿਆਂ ਦੇ ਵਿੱਚ ਪਰਮਾਤਮਾ ਦਾ ਵਾਸ ਹੁੰਦਾ। ਉਹ ਬੱਚੇ ਜਿਹੜੇ ਹੁੰਦੇ ਆ ਨਾ, ਉਹ ਰੱਬ ਦਾ ਰੂਪ ਹੁੰਦੇ ਨੇ। ਤੇ ਉਹਨਾਂ ਬੱਚਿਆਂ ਤੋਂ ਤੁਸੀਂ ਇਹ ਆਪਣੇ ਤਾਲੇ ਨੂੰ ਫੜਾ ਕੇ, ਚਾਬੀ ਦੇ ਕੇ ਤੇ ਉਹਨਾਂ ਤੋਂ ਇਹ ਆਪਣਾ ਤਾਲਾ ਹੀ ਜਿਹੜਾ ਤੁਸੀਂ ਖੁਲਵਾ ਸਕਦੇ ਹੋ। ਤੇ ਜਿਸ ਵੇਲੇ ਉਹ ਬੱਚੇ ਤੁਹਾਡਾ ਇਹ ਤਾਲਾ ਖੋਲ੍ਹਣਗੇ ਨਾ, ਉਸ ਵੇਲੇ ਤੁਹਾਡੀ ਇਹ ਜਿਹੜੀ ਕਿਸਮਤ ਹੈ ਨਾ, ਖੁੱਲ੍ਹ ਜਾਵੇਗੀ। ਜਿਵੇਂ ਤਾਲਾ ਖੁੱਲ੍ਹੇਗਾ, ਤੁਹਾਡੀ ਸੁੱਤੀ ਹੋਈ ਕਿਸਮਤ ਜੇ ਜਿਹੜੀ ਜਾਗ ਜਾਵੇਗੀ, ਤੁਹਾਡੇ ਘਰ ਦੇ ਸਾਰੇ ਦੁੱਖ ਤਕਲੀਫ ਦੂਰ ਹੋ ਕੇ ਸੁੱਖ ਸਮਰਿੱਧੀ ਤੁਹਾਡੇ ਘਰ ਦੇ ਵਿੱਚ ਵਾਸ ਕਰੇਗੀ। ਤੇ ਇਸ ਤੋਂ ਇਲਾਵਾ ਤੀਸਰਾ ਉਪਾਅ ਇਹ ਹੈ ਕਿ ਜਿਹੜੇ ਲੋਕਾਂ ਦਾ ਵਿਆਹ ਨਹੀਂ ਹੁੰਦਾ, ਲੇਖ ਸੰਜੋਗ ਬੰਨੇ ਹੋਏ ਆ, ਉਹ ਵੀ ਇਸ ਉਪਾਅ ਨੂੰ ਕਰ ਸਕਦੇ ਆ। ਸੇਮ ਹੀ ਪ੍ਰੋਸੈਸ ਦੇ ਨਾਲ, ਜਿਵੇਂ ਕਿ ਸ਼ੁੱਕਰਵਾਰ ਦੇ ਦਿਨ ਨੂੰ ਤਾਲਾ ਲਿਆ ਕੇ ਉਹ ਤਾਲੇ ਨੂੰ ਬਿਨਾਂ ਖੋਲ੍ਹੇ ਕੀਤੇ, ਚੈੱਕ ਕੀਤੇ ਸ਼ੁੱਕਰਵਾਰ ਨੂੰ ਰਾਤ ਨੂੰ ਆਪਣੇ ਸਿਰਹਾਣੇ ਕੋਲ ਰੱਖ ਕੇ ਸੌਂ ਜਾਣਾ ਤੇ ਸ਼ਨੀਵਾਰ ਦੀ ਰਾਤ ਨੂੰ ਸਵੇਰੇ ਉੱਠ ਕੇ ਉਹਨਾਂ ਨੇ ਉਸ ਤਾਲੇ ਨੂੰ ਚਾਬੀ ਦੇ ਸਮੇਤ ਹੀ ਤੇ ਜਾਂ ਫਿਰ ਚਾਬੀ ਆਪਣੇ ਕੋਲ ਰੱਖ ਕੇ ਉਸ ਤਾਲੇ ਨੂੰ ਚਰਸਤੇ ਤੇ ਜਾ ਕੇ ਸੁੱਟ ਆਉਣਾ। ਜਿਹੜਾ ਵੀ ਤੁਹਾਡੇ ਘਰ ਤੋਂ ਨੇੜੇ ਤੇੜੇ ਆਸ-ਪਾਸ ਕੋਈ ਚਰਸਤਾ ਹੋਵੇਗਾ, ਤੁਸੀਂ ਉਸ ਚਰਸਤੇ ਤੇ ਉਸ ਤਾਲੇ ਨੂੰ ਤੁਸੀਂ ਸੁੱਟ ਕੇ ਆ ਸਕਦੇ ਹੋ। ਇਸ ਤਰ੍ਹਾਂ ਕਰਨ ਦੇ ਨਾਲ ਤੁਹਾਡੇ ਵਿਆਹ ਦੇ ਵਿੱਚ ਜਿੰਨੀਆਂ ਵੀ ਪ੍ਰੋਬਲਮ ਆਉਂਦੀਆਂ, ਜਿੰਨੀਆਂ ਵੀ ਮੁਸ਼ਕਲਾਂ ਆ ਰਹੀਆਂ, ਜਾਂ ਫਿਰ ਤੁਹਾਨੂੰ ਇਸ ਤਰ੍ਹਾਂ ਲੱਗਦਾ ਹੈ ਕਿ ਤੁਹਾਡੇ ਲੇਖ ਸੰਜੋਗ ਕਿਸੇ ਨੇ ਬੰਨ੍ਹ ਦਿੱਤੇ ਨੇ, ਜਾਂ ਫਿਰ ਵਿਆਹ ਤੋਂ ਇਲਾਵਾ ਕਿਸੇ ਦੇ ਕਾਰੋਬਾਰ ਨੂੰ ਐਂ ਲੱਗਦਾ ਹੈ ਕਿ ਜਿਵੇਂ ਕਿਸੇ ਨੇ ਬੰਨ੍ਹ ਕੇ ਰੱਖ ਦਿੱਤਾ, ਕਿਉਂਕਿ ਉਹਨਾਂ ਦਾ ਕਾਰੋਬਾਰ ਪਹਿਲਾਂ ਬਹੁਤ ਵਧੀਆ ਚੱਲਦਾ ਸੀ ਤੇ ਅਚਾਨਕ ਹੀ ਚੱਲਦਾ ਚੱਲਦਾ ਕਾਰੋਬਾਰ ਰੁਕ ਗਿਆ ਹੈ ਤੇ ਉਹਨਾਂ ਨੂੰ ਇੱਦਾਂ ਲੱਗਦਾ ਕਿ ਉਹਨਾਂ ਦੇ ਕਾਰੋਬਾਰ ਨੂੰ ਵੀ ਬੰਨ੍ਹਤਾ। ਕਹਿਣ ਦਾ ਭਾਵ ਕਿ ਕਿਸੇ ਵੀ ਕੰਮ ਨੂੰ ਜੇਕਰ ਤੁਹਾਨੂੰ ਇੱਦਾਂ ਲੱਗਦਾ ਕਿ ਬੰਦਿਸ਼ ਹੈ ਤਾਂ ਸੇਮ ਪ੍ਰੋਸੈਸ ਦੇ ਨਾਲ ਇਸ ਉਪਾਅ ਨੂੰ ਕਰ ਲਿਓ। ਵਿਸ਼ਵਾਸ ਦੇ ਨਾਲ ਇਸ ਉਪਾਅ ਨੂੰ ਕਰਨ ਦੇ ਨਾਲ ਤੁਹਾਡਾ ਰੁਕਿਆ ਹੋਇਆ ਕਾਰੋਬਾਰ ਵੀ ਚੱਲੇਗਾ। ਜੇਕਰ ਵਿਆਹ ਦੇ ਵਿੱਚ ਕੋਈ ਪ੍ਰੋਬਲਮ ਆਉਂਦੀ ਹੈ, ਲੇਖ ਸੰਜੋਗ ਬੰਨ੍ਹਿਆ, ਉਹ ਵੀ ਤੁਹਾਡੀ ਪ੍ਰੋਬਲਮ ਦੂਰ ਹੋ ਜਾਵੇਗੀ। ਹਾਂਜੀ, ਇਹ ਸੀ ਜੀ ਸਾਡੀ ਅੱਜ ਦੀ ਇੱਕ ਛੋਟੀ ਜਿਹੀ ਵੀਡੀਓ ਤੇ ਛੋਟੇ-ਛੋਟੇ ਤਾਲੇ ਚਾਬੀ ਦੇ ਉਪਾਅ ਅਸੀਂ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੱਸੇ ਨੇ। ਜੇਕਰ ਤੁਹਾਨੂੰ ਸਾਡੀਆਂ ਇਸ ਤਰ੍ਹਾਂ ਦੀਆਂ ਵੀਡੀਓ ਚੰਗੀਆਂ ਲੱਗਦੀਆਂ ਨੇ ਤਾਂ ਸਾਡੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਤੇ ਵੱਧ ਤੋਂ ਵੱਧ ਸਪੋਰਟ ਕਰਿਆ ਕਰੋ। ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ ਤੇ ਕਮੈਂਟ ਬਾਕਸ ਦੇ ਵਿੱਚ ਪਰਮਾਤਮਾ ਦਾ ਨਾਮ ਲੈ ਕੇ, ਵਾਹਿਗੁਰੂ ਲੈ ਕੇ, ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਲੈ ਕੇ ਆਪਣੀ ਹਾਜ਼ਰੀ ਜ਼ਰੂਰ ਲਗਵਾਇਆ ਕਰੋ ਜੀ। ਤੁਹਾਡਾ ਸਾਰੇ ਹੀ ਭੈਣ ਭਰਾਵਾਂ ਦਾ ਸਾਡੀ ਵੀਡੀਓ ਨੂੰ ਦੇਖਣ ਦੇ ਲਈ ਬਹੁਤ ਬਹੁਤ ਜ਼ਿਆਦਾ ਧੰਨਵਾਦ ਜੀ। ਮਿਲਦੇ ਹਾਂ ਜੀ ਇੱਕ ਹੋਰ ਨਵੀਂ ਵੀਡੀਓ ਤੇ ਨਵੀਂ ਜਾਣਕਾਰੀ ਤੇ ਛੋਟੇ ਜਿਹੇ ਨਵੇਂ ਉਪਾਅ ਦੇ ਨਾਲ। ਤਦ ਤੱਕ ਦੇ ਲਈ ਤੁਹਾਡਾ ਸਾਰੇ ਭੈਣ ਭਰਾਵਾਂ ਦਾ ਧੰਨਵਾਦ ਜੀ।